ਸਿਮਰਤ, ਕੈਬ ਕਿਉਂ ਨਹੀਂ ਗੇਟ ਤੱਕ ਆਉਣ ਦਿੱਤੀ?
ਚੁੱਪ ਕਰ ਜਾ, ਸੇਵਕ ਨਾ ਉੱਪਰ ਹੀ ਖੜਾ ਵਾ, ਮੈਨੂੰ ਸਭ ਦਿਖਣ ਦਿਆ ਵਾ। ਇਸ ਕਰਕੇ ਨਾ ਜੇ ਕੋਈ ਇਦਾਂ ਦੀ ਕੋਈ ਗੱਲ ਨਾ ਕਰੀ ਕਿ ਜਿਹੜਾ ਉਹਨੂੰ ਕਿਸੇ ਵੀ ਚੀਜ਼ ਦਾ ਡਾਊਟ ਹੋਵੇ। ਮੈਂ ਤੇ ਵੈਸੇ ਤੇਰਾ ਹੱਥ ਫੜ ਕੇ ਜਾਣ ਕੇ ਤੁਰੀ ਆਉਂਦੀ।
ਯਾਰ ਸਿਮਰਤ, ਦੇਖੀ ਕਿਤੇ ਸਾਡੀ ਦੋਵਾਂ ਦੀ ਲੜਾਈ ਨਾ ਕਰਵਾ ਦੀ। ਤੂੰ ਵੀ ਮੇਰੀ ਬਚਪਨ ਦੀ ਦੋਸਤ ਆ ਤੇ ਫਿਰ ਉਹ ਵੀ ਮੇਰਾ ਦੋਸਤ ਹੀ ਹੋਇਆ ਨਾ।
ਇਦਾਂ ਦੀ ਕੋਈ ਗੱਲ ਨਹੀਂ, ਤੈਨੂੰ ਵੀ ਪਤਾ ਵਾ ਕਿ ਇਹ ਸਭ ਮੈਂ ਕਿਉਂ ਕਰਨੀ, ਸਿਰਫ ਉਹਦੀ ਯਾਦਾਸ਼ਤ ਵਾਪਸ ਲਿਆਉਣ ਲਈ।
ਪਰ ਯਾਰ ਏਦਾਂ ਨਹੀਂ ਨਾ, ਮੇਰੇ ਨਾਲ ਲੜਾਈ ਹੋ ਜਾਏਗੀ ਉਹਦੀ।
ਮੇਰੀ ਗੱਲ ਸੁਣ, ਤੇਰੀ ਨਾ ਕੋਈ ਇਦਾਂ ਦੀ ਉਹਨਾਂ ਕੋਈ ਲੜਾਈ ਨਹੀਂ ਹੁੰਦੀ, ਮੈਂ ਹੈਗੀ ਨਾ।
ਬੋਲਦਾ।
ਨਾਲੇ ਤੈਨੂੰ ਪਤਾ ਤੇ ਹੈਗਾ, ਜਦੋਂ ਦੀ ਉਹਦੀ ਯਾਦਾਸ਼ਤ ਗਈ ਨਾ, ਉਹਨੂੰ ਜਮਾਂ ਮੇਰੇ ਵੱਲ ਧਿਆਨ ਨਹੀਂ ਹੈਗਾ। ਮੈਂ ਤਾਂ ਸਭ ਕੋਈ ਨਾ ਪਲਾਨ ਕਰਕੇ ਖੇਡਣ ਦੀ ਆ ਕਿ ਕੀ ਪਤਾ ਉਹਨੂੰ ਯਾਦਾਸ਼ਤ ਹੀ ਵਾਪਸ ਆ ਜੇ ਉਹਦੀ।
ਪਰ ਯਾਰ ਉਹਦੇ ਵੱਸ ਦੀ ਨਹੀਂ ਨਾ ਗੱਲ, ਆਪਾਂ ਏਦਾਂ ਕਰਕੇ ਉਹਨੂੰ ਕਿਉਂ ਸਤਾਉਣਾ ਵਾ?
ਵੱਸ ਦੀ ਕਿਉਂ ਨਾ ਗੱਲ ਹੋਊਗੀ ਦੱਸ, ਐਡੀ ਥੋੜੀ ਗੱਲ। ਜੇ ਮੰਮੀ ਯਾਦ ਆ, ਬਾਕੀ ਆ ਜਿਹੜੀਆਂ ਨਰਸਾਂ ਨੂੰ ਯਾਦ ਰੱਖ ਸਕਦਾ, ਤੇ ਕੀ ਗੱਲ ਮੈਨੂੰ ਨਹੀਂ ਯਾਦ ਰੱਖ ਸਕਦਾ? ਉਦੋਂ ਤਾਂ ਬੜਾ ਮੇਰੇ ਮਗਰ ਵੋਟੀ ਵੋਟੀ ਕਰਦਾ ਘੁੰਮਿਆ ਫਿਰਦਾ ਸੀ, ਤੇ ਹੁਣ ਵੀ ਮੈਨੂੰ ਯਾਦ ਰੱਖੇ ਨਾ।
ਨ- ਨਾ ਕਰ ਨਾ ਕਰ, ਉੱਪਰੋਂ ਇੱਟ ਮਾਰੂਗਾ ਮੇਰੇ, ਮੈਨੂੰ ਸੁੱਕਾ ਜਾ ਲੈਂਦੇ ਪਿੰਡ।
ਚੁੱਪ ਕਰ ਜਾ ਅੰਸ਼, ਤੂੰ ਨਾ ਹਮੇਸ਼ਾ ਡਰਦਾ ਰਹਿੰਦਾ, ਪਹਿਲਾਂ ਵੀ ਡਰਪੋਕ ਸੀ ਤੇ ਹੁਣ ਵੀ।
ਮੈਂ ਨਹੀਂ ਡਰਦਾ ਡੁਰਦਾ, ਤੇਰੇ ਪਿੱਛੇ ਮੈਂ ਦਾਦੀ ਕੋ ਵੀ ਕੁੱਟ ਖਾ ਲਈ ਸੀ, ਤੂੰ ਮੇਰੀ ਖਾਸ ਫਰੈਂਡ ਆ, ਤੇ ਤੇਰੀ ਮਾਮੀ ਕੋਲੋਂ ਵੀ।
ਉਹ ਚੱਲ ਬਹੁਤਾ ਅਹਿਸਾਨ ਜਿਹਾ ਨਾ ਜਤਾ, ਮੈਨੂੰ ਪਤਾ ਜਿੰਨੀ ਕੁੱਟ ਖਾਧੀ ਸੀ। ਬਸ ਇਹ ਪਲਾਨ 'ਚ ਹੁਣ ਮੇਰਾ ਸਾਥ ਦੇ ਦੇ, ਤੇਰੇ ਤੋਂ ਸਿਵਾਏ ਹੁਣ ਕਿਤੇ ਅੱਗੇ ਕੰਮ ਨਹੀਂ ਨਿਕਲ ਸਕਦਾ।
ਉਹ ਤੇ ਹੈ ਵਾ, ਪਰ ਤੁਹਾਡੇ ਮੈਂ ਚਾਹੁੰਦਾ ਵਾਂ ਵੀ ਰਿਸ਼ਤਾ ਨਾ ਖਰਾਬ ਹੋਵੇ, ਤੁਹਾਡਾ ਪਿਆਰ ਨਾਲ ਬਣਿਆ ਰਵੇ, ਕੋਈ ਲੜਾਈ ਨਾ ਹੋਵੇ।
ਰਿਸ਼ਤਾ ਤੇ ਤਾਂ ਦੀ ਖਰਾਬ ਹੋਊਗਾ ਨਾ ਜੇ ਬਣਿਆ ਹੋਊਗਾ, ਉਹਦੇ ਦਿਮਾਗ 'ਚ ਕੁਝ ਪਊਗਾ ਤੇ ਫੇਰ ਹੀ ਆ।
ਪਰ ਏਦਾਂ ਨਹੀਂ ਨਾ, ਤੂੰ ਕਿਸੇ ਹੋਰ ਤਰੀਕੇ ਨਾਲ ਉਹਨੂੰ ਸਮਝਾ ਲਾ।
ਉਹ ਮੈਨੂੰ ਪਤਾ ਵਾ, ਉਹਦੇ ਮਨ 'ਚ ਨਾ ਜਦੋਂ ਦਾ ਤੂੰ ਘਰ ਸਾਡੇ ਐਂਟਰ ਕੀਤਾ ਨਾ, ਉਦੋਂ ਦੇ ਉਹਦੇ ਮਨ 'ਚ ਜੈਲਸੀ ਚੱਲਣ ਦੀ ਤੇਰੇ ਤੋਂ। ਟੈਨਸ਼ਨ ਨਾ ਲਿਆ, ਬਸ ਉਹਦੇ ਮੂੰਹ 'ਚ ਆ ਲੈਣ ਦੇ ਸਹੀ ਇੱਕ ਵਾਰੀ ਗੱਲ, ਫਿਰ ਤੂੰ ਟੈਨਸ਼ਨ ਫਰੀ ਰਹਿ।
ਮੈਂ ਵੇਖ ਕਿੱਦਾਂ ਹੱਥਾਂ 'ਚ ਹੱਥ ਪਾਏ ਆ। ਦਿਲ ਤੇ ਕਰਦਾ ਸਾਲੇ ਦੀ ਧੌਣ ਅੱਡ ਕਰਦਾ ਇਹਦੇ ਧੜ ਤੋਂ।
ਕੀ ਗੱਲ ਹੈ, ਕਿਉਂ ਕੱਲਾ ਬੋਲੀ ਜਾਂਦਾ ਵਾ? ਦੋਸਤ ਆ ਉਹਦਾ।
ਹੂੰ।
ਉਹਨੂੰ ਸ਼ੋਪਿੰਗ ਕਰਾ ਕੇ ਆਇਆ ਪਿੰਡੋਂ, ਸਪੈਸ਼ਲ ਸ਼ੋਪਿੰਗ ਕਰਾਉਣ ਲਈ ਆਇਆ ਉਹਦੇ ਵਿਆਹ ਦੀ।
ਤੇ ਜੇ ਉਹ ਦੋਸਤ ਹੈ ਤੇ ਮੈਂ ਕੀ ਆ?
ਤੂੰ ਤੇਰੇ ਵਾਸਤੇ ਤੇ ਕੁੱਕ ਆ ਨਾ, ਤੈਨੂੰ ਕਿਉਂ ਇੰਨੀ ਜੈਲਸੀ ਹੁੰਦੀ ਆ?
ਯਾਰ ਚੁੱਪ ਕਰ ਜੋ, ਜੈਲਸੀ ਜੁਲਸੀ ਕੋਈ ਨਹੀਂ। ਅੱਜ ਜਿੰਨਾ ਇਹਦੇ ਰਿਸ਼ਤੇ ਵਾਲਾ ਸਮਾਨ ਪਿਆ ਮੈਂ ਚੁੱਕ ਕੇ ਨਹਿਰ 'ਚ ਸੁੱਟ ਦੇਣਾ ਜੇ ਇਹਦਾ ਰਿਸ਼ਤਾ ਹੋ ਗਿਆ।
ਕਿਉਂ, ਇਹ ਹੱਕ ਤੈਨੂੰ ਕਿਹਨੇ ਦਿੱਤਾ ਵਾ?
ਜਦੋਂ ਮੈਂ ਕਹਿਣ ਡਿਆ ਵਿਆਹ ਨਹੀਂ ਕਰਾਉਣਾ ਇਹਦਾ।
ਐਵੇਂ ਨਾ ਫਾਲਤੂ ਨਾ ਬੋਲੀ ਜਾ। ਉਹ ਸ਼ੋਪਿੰਗ ਕਰਕੇ ਆਈ ਨਾ ਵਿਆਹ ਦੀ ਰਾਜੀ ਖੁਸ਼ੀ ਤੇ ਸਭ ਕੁਝ ਹੋਣ ਦੇ, ਤੇਰਾ ਨਹੀਂ ਹੁਣ ਕੋਈ ਹੱਕ ਹੈਗਾ, ਐਵੇਂ ਉੱਤੇ ਬੋਲੀ ਜਾਂਦਾ ਵਾ।
ਹੂੰ ਸ਼ੋਪਿੰਗ ਕਰਕੇ। ਦੋਸਤ ਵੇਖ ਲੋ।
ਚੱਲ ਆ ਜਾ ਚੁੱਪ ਕਰਕੇ ਅੰਦਰ।
ਉਹ ਭਰਾ ਆਇਓ ਤੁਸੀਂ ਵੀ ਉੱਤੇ, ਸਾਰੇ ਮਹੱਲੇ ਨੂੰ ਦਿਖਾਉਣਾ ਜੇ ਕਿ ਤੁਸੀਂ ਖਾਸ ਦੋਸਤ ਜੇ। ਆਇਓ ਉੱਪਰ।
ਉਹ ਵੇਖ ਲਾ, ਅੱਗ ਬਬੂਲਾ ਆਇਆ ਈ ਉਹ, ਹੁਣ ਫੇਰ ਇਹਨੇ ਮੇਰੇ ਤੇ ਵਰਨਾ ਹੀ ਅੱਗ ਵਾਂਗੂ।
ਉਹ ਤੂੰ ਇੰਨਾ ਡਰਨ ਕਿਉਂ ਦਿਆ ਵਾ? ਮੈਂ ਹੈਗੀ ਨਾ, ਮੈਂ ਆਪੇ ਹੈਂਡਲ ਕਰ ਲੂੰਗੀ। ਚੱਲ ਤੂੰ ਆ।
ਮੈਂ ਡਰਦਾ ਨਹੀਂ ਆ ਸਿਮਰਤ, ਨਾ ਏਦਾਂ ਕਰ, ਮੈਂ ਨਹੀਂ ਚਾਹੁੰਦਾ ਤੁਹਾਡੇ ਰਿਸ਼ਤੇ ਤੇ ਦਰਾਰ ਆਵੇ।
ਉਹ ਕੋਈ ਦਰਾੜ ਨਹੀਂ ਆਉਂਦੀ, ਰਿਸ਼ਤਾ ਬਣਨ ਤੇ ਦੇ ਪਹਿਲਾਂ। ਪਹਿਲਾਂ ਤੂੰ ਡਰੀ ਜਾਣਿਆ ਵਾ, ਚਲਾ ਤੂੰ। ਉਹ ਖੜ ਜਾ ਖੜ ਜਾ, ਏਡੀ ਕਾਹਲੀ ਕੀ ਆ? ਉਹ ਅੱਗੇ ਬੈਠਾ ਹੋਣਾ ਵਾ, ਚਲਾ।
ਚਲੋ।
ਹਾਂ ਅੰਸ਼, ਸਹੀ ਗੱਲ ਆ। ਮੈਂ ਤਾਂ ਨਾ ਇਹੋ ਚੀਜ਼ ਸੋਚਣ ਨਹੀਂ ਸੀ ਵੈਸੇ। ਵੇਖ ਲਾ, ਕਾਫੀ ਟਾਈਮ ਬਾਅਦ ਮਿਲੀ ਹੈ ਨਾ, ਤੇ ਏਦਾਂ ਹੀ ਹੁੰਦਾ, ਗੱਲਾਂ 'ਚ ਗੱਲਾਂ ਨਿਕਲਦੀਆਂ ਹੁੰਦੀਆਂ।
ਕਿੰਨੀਆਂ ਗੱਲਾਂ ਨਿਕਲੀਆਂ ਬਚਪਨ ਦੀਆਂ ਆਪਣੀਆਂ।
ਸਹੀ ਗੱਲ ਆ, ਸਾਰੀਆਂ ਯਾਦ- ਜੋ ਵੀ ਬੀਤੇ ਸਾਹਮਣੇ ਸਾਰਾ ਮੈਨੂੰ ਯਾਦ ਆ ਗਿਆ ਅੱਜ। ਤੇ ਮੈਨੂੰ ਜੂਸ ਨਾਲ ਬਾਅਦ ਨਾ ਬਰਗਰ ਟੇਸਟ ਲੱਗਾ ਸੀ।
ਜੋ ਛੱਡ, ਬਰਗਰ ਤੇ ਮੇਰੇ ਕੋਲੋਂ ਖਾਧਾ ਨਹੀਂ ਗਿਆ ਤੇ ਤੂੰ ਤੇ ਗੋਲ ਗੱਪਿਆਂ ਦੀ ਰੇਹੜੀ ਤੋਂ ਹਿਲਦੀ ਨਹੀਂ ਪਈ। ਉਹ ਤੇ ਮੈਂ ਤੈਨੂੰ ਕਿਹਾ ਮੈਨੂੰ ਗਰਮੀ ਲੱਗਣ ਡਈ ਆ, ਫਿਰ ਤੂੰ ਆਈ ਆ।
ਤੇ ਲੈ ਦੱਸ, ਗੋਲ ਗੱਪੇ ਖਾਣ ਲਈ ਹੁੰਦੇ ਆ। ਹੁਣ ਤੂੰ ਘੱਟ ਖਾਣਾ ਦਾ ਮਤਲਬ ਇਹ ਥੋੜੀ ਕਿ ਮੈਂ ਵੀ ਘੱਟ ਹੀ ਖਾਵਾਂ। ਕੀ ਹੋਇਆ, ਇਹਨੂੰ ਸੋਚੀ ਪੈ ਗਿਆ?
ਤੇਰੀਆਂ ਬਚਪਨ ਵਾਲੀਆਂ ਆਦਤਾਂ ਨਹੀਂ ਗਈਆਂ ਹਾਲੇ ਤੱਕ।
ਲੈ ਦੱਸ, ਬਚਪਨ ਵਾਲੀ ਆਦਤਾਂ ਨੂੰ ਦੱਸ ਕੀ ਆ? ਮੈਂ ਕੀ ਚੋਰੀਆਂ ਕਰਦੀ ਹੁੰਦੀ ਸੀ ਕਿਸੇ ਗੱਲ ਤੋਂ?
ਤੇ ਚੋਰੀ ਤੇਰੇ ਲਈ ਮੈਂ ਗੋਲ ਗੱਪੇ ਲਿਆਉਣਾ ਨਹੀਂ ਦਾਦੀ ਤੋਂ, ਜਦੋਂ ਤੂੰ ਖਾਣੀ ਹੁੰਦੀ ਹਾਂ।
ਹਾਂ, ਇਹ ਤਾਂ ਹੈ। ਵੈਸੇ ਨਾ ਤੈਨੂੰ ਕੁੱਟ ਵੀ ਬੜੀ ਪੈਂਦੀ ਹੁੰਦੀ ਸੀ ਮੇਰੇ ਕਰਕੇ, ਮੈਨੂੰ ਅੱਜ ਵੀ ਯਾਦ ਆ।
ਆ ਤੇਰੇ ਪਿੱਛੇ ਦੇ ਕੁੱਟ ਖਾਂਦਾ ਰਿਹਾ ਦਾਦੀ ਕੋਲੋਂ, ਕਦੀ ਕਿਸੇ ਬਹਾਨੇ, ਕਦੀ ਕਿਸੇ ਬਹਾਨੇ।
ਹੂੰ ਇਹ ਤੇ ਸਹੀ ਵੈਸੇ।
ਆਪ ਤੂੰ ਬਚਦੀ ਰਹੀ ਆਂ।
ਐਵੇਂ ਵੱਜਦੀ ਰਹੀ, ਪਤਾ ਨਾ ਜਦੋਂ ਕੋਠੇ ਤੇ ਜਦੋਂ ਮੇਰੇ ਲਈ ਕੁਝ ਖਾਣ ਲਈ ਲੈ ਕੇ ਆਈ ਤੇ ਮੈਂ ਤੈਨੂੰ ਕਿਹਾ ਕੋਠੇ ਤੇ ਚੱਲ ਮੈਂ ਆਉਂਦੀ ਆ, ਤੇ ਆਪ ਤੇ ਜਾ ਕੇ ਦਾਦੀ ਮੇਰੀ ਪਹਿਲਾਂ ਖੜੀ ਸੀ ਉੱਥੇ।
ਉਹਦੇ ਵਿੱਚ ਮੇਰਾ ਥੋੜਾ ਕਸੂਰ ਹੈ?
ਲੈ।
ਹੁਣ ਚੋਰੀ ਤੂੰ ਆਉਣਾ ਸੀ, ਮੈਂ ਥੋੜਾ ਲੈ ਕੇ ਜਾਣਾ।
ਹੁਣ ਫਿਰ ਇਹ ਚ ਮੇਰਾ ਥੋੜੀ ਕਸੂਰ ਆ? ਜੇ ਮੈਂ ਦਾਦੀ ਨੂੰ ਦੱਸ ਕੇ ਤੇ ਜ਼ਿਆਦੀਆਂ ਵੱਜਣੀਆਂ ਸੀ।
ਆ ਮੈਨੂੰ ਤਾਂ ਕੁੱਟ ਪਵਾਈ ਨਾ ਉਦੋਂ।
ਚੱਲ ਸੌਰੀ ਜੋ ਹੋ ਗਿਆ। ਵੈਸੇ ਨਾ ਅੰਸ਼, ਤੇਰੇ ਆਉਣ ਨਾਲ ਨਾ ਮੇਰੀ ਜ਼ਿੰਦਗੀ 'ਚ ਰੌਣਕ ਜੀ ਹੋ ਗਈ ਆ। ਤੈਨੂੰ ਪਤਾ ਇੰਨਾ ਮੈਂ ਖੋਲ ਕੇ ਕਦੀ ਨਹੀਂ ਇੰਨੇ ਦਿਨ 'ਚ ਜਿੱਦਾਂ ਦੀ ਇੱਥੇ ਆਈ ਨਾ ਹੱਸੀ ਨਹੀਂ ਜਿੱਦਾਂ ਮੈਂ ਅੱਜ ਹੱਸੀ ਆ, ਹਨਾ? ਵੈਸੇ ਨਾ ਅੱਜ ਮੈਨੂੰ ਦਿਨ ਬੜਾ ਵਧੀਆ ਗਿਆ।
ਹਾਂ।
ਹੋਰ ਗੱਲਾਂ ਦੀ ਗੱਲਾਂ।
ਹੈਲੋ, ਮੈਂ ਵੀ ਹੈਗਾ ਇੱਥੇ, ਮੇਰੇ ਵੱਲ ਵੀ ਧਿਆਨ ਦੇ ਲਓ, ਮੈਂ ਵੀ ਤੁਹਾਡਾ ਦੋਸਤ ਹੀ ਆ, ਮੇਰੇ ਨਾਲ ਵੀ ਗੱਲਾਂ ਬਾਤਾਂ ਮਾਰ ਲਓ।
ਗੱਲਾਂ ਬਾਤਾਂ ਕੀ ਮਾਰੀਏ ਤੇਰੇ ਨਾਲ?
ਇਹਨੇ ਤੇ ਤੈਨੂੰ ਗੋਲ ਗੱਪੇ ਖਾਣ ਤੋਂ ਰੋਕਿਆ ਨਾ, ਮੈਂ ਤੈਨੂੰ ਕਦੀ ਰੋਕਿਆ? ਕਿੰਨਾ ਕੋਈ ਤੈਨੂੰ ਖਵਾਉਂਦਾ ਰਿਹਾ, ਦੱਸ ਮੈਨੂੰ।
ਤੇ ਤੂੰ ਬਿਮਾਰ ਕਰਨਾ ਉਹਨੂੰ ਇੰਨਾ ਖਵਾ ਕੇ?
ਤੈਨੂੰ ਬੜੀ ਫਿਕਰ ਹੁੰਦੀ ਹੈ।
ਮੇਰੀ ਖਾਸ ਦੋਸਤ ਆ, ਬਚਪਨ ਤੋਂ ਉਹਦਾ ਧਿਆਨ ਰੱਖਦਾ ਰਿਹਾ ਮੈਂ।
ਹੂੰ ਬਚਪਨ ਬੀਤ ਗਿਆ, ਯਾਰ ਦੋਸਤ ਬੀਤ ਗਏ, ਬਸ ਹੁਣ ਇਹਦਾ ਦੋਸਤ ਸਿਰਫ ਮੈਂ ਆ।
ਉਹਨੂੰ ਪੁੱਛ ਕਿਹਦੀ ਦੋਸਤ ਆ।
ਇਹ ਕਿੱਦਾਂ ਦੀ ਗੱਲ ਹੋ ਗਈ ਕਿ ਸਿਰਫ ਤੁਸੀਂ ਦੋਸਤ ਜੇ? ਕੀ ਗੱਲ, ਉਹ ਮੇਰਾ ਦੋਸਤ ਨਹੀਂ?
ਹੂੰ ਬਚਪਨ ਵਾਲੇ ਦੋਸਤ ਕਿਹੜੇ ਹੁੰਦੇ? ਨਾ ਤੈਨੂੰ ਇੰਨੇ ਚਿਰ ਮਿਲਿਆ ਨਾ ਕੁਝ, ਹੁਣ ਤੈਨੂੰ ਮਿਲ ਗਿਆ ਤੇ ਕਹਿ ਦਿੱਤਾ ਮੇਰਾ ਦੋਸਤ ਆ।
ਲੈ, ਮੈਨੂੰ ਕਿਤੇ ਯਾਦ ਨਹੀਂ? ਐਡੀ ਮੇਰੀ ਯਾਦ ਆ ਥੋੜੀ ਕਮਜ਼ੋਰ ਹੈ ਕਿ ਮੈਨੂੰ ਪਤਾ ਹੀ ਨਾ ਹੋਵੇ? ਇਹ ਮੇਰੇ ਨਾਲ ਨਿੱਕਾ ਹੁੰਦਾ ਖੇਡਦਾ ਰਿਹਾ ਵਾ।
ਹੂੰ ਨਿੱਕਾ ਹੁੰਦਾ, ਨਿੱਕੇ ਹੁੰਦੇ ਬਹੁਤ ਕੁਝ ਖੇਡਦੇ ਹੁੰਦੇ ਨਿਆਣੇ, ਠੀਕ ਆ, ਖੇਡਦੇ ਹੁੰਦੇ ਆ, ਵੱਡੇ ਹੋ ਗਏ ਨਹੀਂ ਖੇਡਦੇ। ਤੇ ਤੂੰ ਜਿਹੜੀ ਇਹਦੇ ਨਾਲ ਤੁਰੀ ਫਿਰਦੀ ਆ।
ਫਿਰ ਕੀ ਹੋਇਆ?
ਇਹ ਕਿੱਦਾਂ?
ਮੇਰੀ ਪੱਕੀ ਦੋਸਤ ਆ।
ਹੂੰ ਪੱਕੀ ਦੋਸਤ ਇੱਥੇ ਤੇਰੀ।
ਬਸ ਕਰ ਸੇਵਕ, ਕਿਉਂ ਉਹਨੂੰ ਭੁੱਲੀ ਜਾਂਦਾ ਵਾ? ਉਹਦਾ ਬਚਪਨ ਦਾ ਦੋਸਤ ਹੈ, ਇੰਨੇ ਚਿਰਾਂ ਬਾਅਦ ਮਿਲਿਆ ਵਾ ਤੇ ਉਹ ਬਚਪਨ ਦੀ ਆਪਣੀ ਯਾਦਾਂ ਤਾਜ਼ੀਆਂ ਕਰਨ ਦੇ ਨੇ। ਨਾਲੇ ਉਹ ਸ਼ਾਪਿੰਗ ਕਰਕੇ ਥੱਕੇ, ਉਹਨਾਂ ਨੂੰ ਚਾਹ ਪਾਣੀ ਤੇ ਪੀ ਲੈਂਦੇ ਘੁੱਟ, ਤੂੰ ਆਪਣਾ ਹੀ ਰੌਲਾ ਪਾਇਆ ਵਾ।
ਮੈਂ ਵੀ ਨਾ ਇਹਦਾ ਦੋਸਤ ਹੀ ਆ, ਕੋਈ ਬਗਾਨਾ ਨਹੀਂ ਆ ਮੈਂ।
ਤੂੰ ਤੂੰ ਹੁਣ ਬਣਿਆ ਉਹਦਾ ਦੋਸਤ, ਉਹ ਉਹਦਾ ਬਚਪਨ ਦਾ ਦੋਸਤ ਆ, ਬਚਪਨ ਇਕੱਠਾ ਬੀਤਿਆ ਉਹਨਾਂ ਦਾ।
ਸਿਮਰਤ, ਗੱਲ ਸੁਣ ਮੇਰੀ, ਅੰਦਰ ਆ ਕੇ ਚਾਹ ਚੂ ਬਾਅਦ ਚ ਵੀ।
ਹੁਣ ਤੂੰ ਕਿਹੜੀ ਗੱਲ ਕਰਨੀ ਆ?
ਬੈਠ ਲੈਂਦੇ ਮੇਰੇ ਕੋਲ।
ਚੁੱਪ ਕਰੋ ਤੂੰ, ਚਲ ਆ ਗੱਲ ਸੁਣ ਅੰਦਰ, ਤੇਰੇ ਨਾਲ ਗੱਲ ਕਰਨੀ ਇੱਕ।
ਇੱਥੇ ਕਰ ਲਾ।
ਤੇ ਇੱਥੇ ਦੱਸ ਦੇ।
ਆਉਣਾ ਕਿ ਨਹੀਂ ਆਉਣਾ?
ਇਹ ਕਿੱਦਾਂ ਬੋਲਣ ਦੇ ਜੇ ਮੈਂ?
ਉੱਠ, ਤੇਰੇ ਨਾਲ ਗੱਲ ਕਰਨੀ ਇੱਕ।
ਆਂਟੀ, ਮੈਂ ਜਾਵਾਂ ਇਹਨਾਂ ਨੂੰ? ਵੇਖੋ ਕਿਤੇ ਲੜ ਨਾ ਪੈਣ।
ਨਹੀਂ ਪੁੱਤ, ਤੈਨੂੰ ਕਿਤੇ ਨਹੀਂ ਜਾਣ ਦੀ ਲੋੜ। ਇਹਨਾਂ ਨੇ ਨਾ ਕੁਛ ਨਹੀਂ, ਹੁਣ ਤੇ ਤੇਰਾ ਅਸਲੀ ਕੰਮ ਸ਼ੁਰੂ ਹੋਣਾ ਵਾ।
ਮੈਂ ਚਲ
ਰਹਿਣ ਦੇ ਉਹਨਾਂ ਨੂੰ। ਉਹਦਾ ਨਾ ਪਿਆਰ ਹੁਣ ਉੱਭਰ ਉੱਭਰ ਕੇ ਬਾਹਰ ਨੂੰ ਆਉਂਦਿਆ ਵਾ। ਤੇਰੇ ਨਾਲ ਵੇਖ ਕੇ ਇਹਨਾਂ ਨੂੰ ਪੂਰੀ ਜੈਲਸੀ ਹੁੰਦੀ ਹੁਣ।
ਉਹ ਤੇ ਚਲੋ ਹੈ ਵਾ, ਜਿੰਨੇ ਗੁੱਸੇ ਵਿੱਚ ਗਿਆ ਮੈਨੂੰ ਇਹ ਹੱਥ ਨਾ ਚੁੱਕ ਦਿਓ ਉਹਦੇ ਉੱਪਰ।
ਨਹੀਂ ਚੁੱਕਦਾ, ਕੁਛ ਨਹੀਂ ਕਰਦਾ। ਕੀ ਪਤਾ ਅੱਜ ਸੱਚ ਬੋਲ ਹੀ ਦਵੇ, ਕੀ ਪਤਾ ਉਹਨੂੰ ਕਿਤੇ ਯਾਦ ਹੀ ਆ ਜੇ ਸਿਮਰਤ ਦੀ।
ਚਲੋ ਜੇ ਇਦਾਂ ਵੀ ਹੋ ਸਕਦਾ ਵਾ ਤੇ ਵਧੀਆ ਵਾ।
ਹਾਂ, ਵਧੀਆ ਨਾ ਜੇ ਯਾਦ ਆ ਜਾਊਗਾ ਕਿ ਚੱਲ ਇਹ ਮੇਰੀ ਵਾਈਫ ਹੀ ਆ, ਮੇਰਾ ਇਹਦੇ ਨਾਲ ਵਿਆਹ ਹੋਇਆ। ਤੇ ਇਸ ਤੋਂ ਬਾਅਦ ਸਾਨੂੰ ਹੋਰ ਪੁੱਤ ਕੀ ਚਾਹੀਦਾ ਵਾ?
ਚਲੋ ਮੇਰੇ ਕਰਕੇ ਜੇ ਤੁਹਾਡਾ ਰਿਸ਼ਤਾ ਵਧੀਆ ਹੁੰਦਾ ਵਾ ਤੇ ਇਹਦੇ ਵਿੱਚ ਕੋਈ ਹਰਜ ਨਹੀਂ ਆ। ਤੁਹਾਨੂੰ ਕੀ ਦੱਸਾਂ, ਸਿਮਰਤ ਨੇ ਬਚਪਨ ਤੋਂ ਕਿੰਨੇ ਦੁੱਖ ਵੇਖੇ ਨੇ। ਜੰਮਦਿਆਂ ਮਾਂ ਚਲ ਗਈ, ਬਾਪੂ ਇਹਦਾ ਸ਼ਰਾਬੀ ਸੀ, ਦਾਦੀ ਨੇ ਵੀ ਕੋਈ ਤਰਸ ਨਾ ਕੀਤਾ। ਛੋਟੀ ਹੁੰਦੀ ਤੋਂ ਕੰਮ ਕਰਵਾਉਂਦੇ ਰਹਿਣਾ ਸਾਰੇ ਘਰ ਦਾ। ਤੇ ਇਹਨਾਂ ਘਰ ਖੇਡਣ ਜਾਂਦਾ ਹੁੰਦਾ ਸੀ, ਇਹਦੀ ਮੈਂ ਬਾਂਹ ਫੜ ਕੇ ਇਹਨੂੰ ਕੋਠੇ ਤੇ ਲੈ ਜਾਣਾ ਵੀ ਖੇਡਦੇ ਆ। ਇਹਦੀ ਦਾਦੀ ਨੇ ਆ ਜਾਣਾ, ਮੇਰੇ ਸਾਹਮਣੇ ਉਹਦੇ ਚਪੇੜਾਂ ਮਾਰਨੀਆਂ, ਕੋਈ ਤਰਸ ਨਹੀਂ ਕਰਦੀ ਹੁੰਦੀ। ਫੇਰ ਅੱਗੋਂ ਮਾਮੀ ਉਹੋ ਜਿਹੀ ਟੱਕਰ ਗਈ। ਮੈਂ ਇਹਨਾਂ ਦੇ ਘਰ ਬਹੁਤ ਜਾਂਦਾ ਹੁੰਦਾ ਸੀ, ਪੁੱਛਦਾ ਹੁੰਦਾ ਸੀ ਵੀ ਕੁੜੀ ਕਿੱਥੇ ਆ, ਮੈਂ ਉਹਦੇ ਨਾਲ ਖੇਡਣਾ ਵਾ, ਮੈਂ ਖੇਡਣਾ ਵਾ। ਪਰ ਉਹਦੀ ਦਾਦੀ ਨੇ ਅੱਗੋਂ ਕਹਿਣਾ, ਕਾਲੇ ਮੂੰਹ ਵਾਲੀ ਅਸੀਂ ਭੇਜਤੀ ਆ ਇੱਥੋਂ, ਹੁਣ ਨਹੀਂ ਉਹ ਹੈਗੀ ਇੱਥੇ। ਦੱਸੋ ਕੋਈ ਇਸ ਤਰ੍ਹਾਂ ਕੋਈ ਆਖਦਾ ਵਾ?
ਪੁੱਤ, ਉਹੋ ਹੀ ਦਾਦੀ ਨਾ ਹੁਣ ਇੱਥੇ ਆ ਕੇ ਨਾ ਹੱਥ ਜੋੜਦੀ, ਪੈਰੀ ਪੈਂਦੀ, ਮਾਫੀਆਂ ਮੰਗਦੀ ਆ ਇਸੇ ਧੀ ਕੋਲੋਂ ਹੀ। ਹੁਣ ਉਹਨੂੰ ਆਪਣਾ ਗਲ- ਬੜਾ ਪਛਤਾਵਾ। ਉਦੋਂ ਤੇ ਉਹਨੇ ਗਲਤੀਆਂ ਕਰ ਲੀਆਂ ਅਣਜਾਣ ਪੁਣੇ ਚ। ਉਹਨੇ ਤਾਂ ਸੋਚਿਆ ਹੋਣਾ ਵਾ ਕਿ ਮੁੰਡੇ ਦਾ ਵਿਆਹ ਕਰੂ। ਉਹਨੂੰ ਕੀ ਪਤਾ ਸੀ, ਤੈਨੂੰ ਨਹੀਂ ਪਤਾ ਹੋਣਾ, ਉਹਦਾ ਤੇ ਪਿਓ ਵੀ ਮੁੱਕ ਗਿਆ ਬਾਅਦ ਚੋਂ, ਪੀ ਪੀ ਸ਼ਰਾਬਾਂ ਤੇ ਉਹਨੇ ਕੋਈ ਰੋਗ ਲਾ ਲਿਆ ਤੇ ਉਹ ਵੀ ਮੁੱਕ ਗਿਆ ਮੁੜ ਕੇ।
ਚਲੋ ਮੈਨੂੰ ਤਾਂ ਨਹੀਂ ਸੀ ਪਤਾ, ਪਰ ਉਹਦੀ ਦਾਦੀ ਨੇ ਆਹ ਕੁਝ ਠੀਕ ਨਹੀਂ ਸੀ ਕੀਤਾ। ਚਲੋ ਹੁਣ ਮੈਂ ਚਾਹੁੰਦਾ ਵਾਂ ਵੀ ਇਹਨੂੰ ਬਚਪਨ ਦੇ ਵਿੱਚ ਤੇ ਸੁੱਖ ਨਹੀਂ ਮਿਲਿਆ ਵੀ ਨਾ ਮਾਂ ਦਾ ਨਾ ਪਿਓ ਦਾ, ਤੇ ਚਲੋ ਹੁਣ ਅੱਗੇ ਜੇ ਵਿਆਹੀ ਗਈ ਆ ਤੇ ਇਹਨੂੰ ਸੁੱਖ ਮਿਲੇ ਵੀ। ਮੈਂ ਚਾਹੁੰਦਾ ਵੀ ਜਲਦੀ ਤੋਂ ਜਲਦੀ ਸੇਵਕ ਠੀਕ ਹੋ ਜੇ ਤੇ ਇਹਨੂੰ ਆਪਣਾ ਚੇਤਾ ਕਰੇ ਵੀ ਮੈਂ ਇਹਦੇ ਨਾਲ ਵਿਆਹਿਆ ਹੋਇਆ ਵਾਂ, ਆਪਣੇ ਫਰਜ਼ ਪੂਰੇ ਕਰੇ ਵੀ।
ਹਾਂ ਪੁੱਤ, ਇਹਨਾਂ ਅਰਦਾਸਾਂ 'ਚ ਤੇ ਅਸੀਂ ਜੀਂਦੇ ਆ। ਰੋਜ਼ ਨਿੱਤ ਅਰਦਾਸਾਂ ਕਰੀਦੀਆਂ ਵਾ। ਪਹਿਲੇ ਸੇਵਕ ਦੇ ਠੀਕ ਹੁੰਦੀਆਂ ਕਰੀਦੀਆਂ ਸੀ। ਚੱਲ ਜੇ ਹੁਣ ਠੀਕ ਹੋ ਗਿਆ ਵਾ ਤੇ ਹੁਣ ਇਹ ਅਰਦਾਸਾਂ ਕਰੀਦੀਆਂ ਵਾ, ਧੀ ਦੀ ਜ਼ਿੰਦਗੀ 'ਚ ਵੀ ਕੋਈ ਖੁਸ਼ੀਆਂ ਆਉਣ, ਜੇ ਉਹਨੂੰ ਸੇਵਕ ਚੇਤੇ ਕਰ ਲੇ ਵੀ ਮੈਂ ਇਹਦੇ ਨਾਲ ਵਿਆਹਿਆ ਹੋਇਆ ਵਾ ਤੇ ਆਪਣੀ ਹੱਸੀ ਖੁਸ਼ੀ ਜ਼ਿੰਦਗੀ ਬਿਤਾਉਣ ਤੇ ਮੈਨੂੰ ਵੀ ਚੰਗੇ ਲੱਗਣ।
ਬਿਲ ਹਾਂਜੀ ਹਾਂਜੀ ਬਿਲਕੁਲ ਆਂਟੀ ਜੀ, ਪਰ ਇਹ ਗੱਲ ਯਾਦ ਰੱਖਿਓ ਵੀ ਮੇਰਾ ਤੇ ਸਿਮਰਤ ਦਾ ਰਿਸ਼ਤਾ ਸਿਰਫ ਦੋਸਤੀ ਦਾ ਵਾ। ਜਦੋਂ ਸੇਵਕ ਠੀਕ ਹੋ ਗਿਆ, ਇਹ ਨਾ ਹੋਵੇ ਉਹ ਸਾਡੇ ਦੋਵਾਂ ਵਿੱਚ ਸ਼ੱਕ ਕਰੇ।
ਕੀ ਪ੍ਰੋਬਲਮ? ਕੀ ਬੂਹਾ ਕਰ ਢੋਦਾ ਜੀ?
ਪ੍ਰੋਬਲਮ ਕੋਈ ਨਹੀਂ ਆ, ਤੇਰਾ ਦੋਸਤ ਸਿਰਫ ਮੈਂ ਆ, ਉਹ ਨਹੀਂ ਆ।
ਤੁਹਾਡਾ ਦਿਮਾਗ ਖਰਾਬ ਆ ਕਿ ਮੇਰੇ ਦੋਸਤ ਸਿਰਫ ਤੁਸੀਂ ਜੇ, ਉਹ ਕਿਉਂ ਨਹੀਂ ਆ?
ਉਹ ਤੇਰਾ ਦੋਸਤ ਬਚਪਨ ਦਾ ਹੀ, ਹੁਣ ਨਹੀਂ ਹੈਗਾ। ਹੁਣ ਤੇਰਾ ਦੋਸਤ ਮੈਂ ਹੀ ਆ। ਸਿਰਫ ਤੈਨੂੰ ਇੱਕੋ ਗੱਲ ਕਹਿਣ ਡਿਆ ਮੈਂ।
ਕੀ?
ਬਹੁਤਾ ਨਾ ਖੁੱਲ ਨਾ ਉਹਦੇ ਨਾਲ।
ਹਾਂ।
ਵਾਹ, ਇਹ ਸਹੀ ਆ ਕਿ ਇੱਕ ਪਾਸੇ ਤੁਸੀਂ ਦੋਸਤੀ ਕਰੋ, ਦੂਜੇ ਪਾਸੇ ਰੋਹ ਮਾਰੋ। ਮੇਰੀ ਗੱਲ ਸੁਣ ਲਓ, ਤੁਸੀਂ ਨਾ ਮੈਨੂੰ ਅੱਜ ਮਿਲੇ ਜੇ ਥੋੜੇ ਕੁ ਦਿਨਾਂ 'ਚ, ਤੇ ਉਹ ਮੇਰਾ ਬਚਪਨ ਦਾ ਦੋਸਤ ਆ, ਤੇ ਇਹਦਾ ਮਤਲਬ ਇਹ ਨਹੀਂ ਉਹਨੇ ਅਜੇ ਤੱਕ ਮੇਰੇ ਤੇ ਕਦੀ ਨਾ ਹੱਕ ਨਹੀਂ ਰੱਖਿਆ। ਤੁਸੀਂ ਕੌਣ ਹੁੰਦੇ ਜੇ ਨਾ ਹੱਕ ਰੱਖਣ ਵਾਲੇ?
ਮੈਨੂੰ ਇਹ ਸਭ ਚੀਜ਼ਾਂ ਦਾ ਨਹੀਂ ਪਤਾ, ਜਿੱਦਾਂ ਤੁਸੀਂ ਹੱਥ ਫੜ ਕੇ ਆਉਂਦੇ ਸੀ ਨਾ, ਇਹ ਰੜਕਦੀਆਂ ਮੈਨੂੰ।
ਤੇ ਹੱਥ ਫੜਨ ਦਾ ਕੀ ਆ? ਤੁਸੀਂ ਨਹੀਂ ਮੇਰਾ ਹੱਥ ਫੜ ਲੈਂਦੇ? ਹੁਣ ਵੀ ਤੇ ਹੱਥ ਫੜ ਕੇ ਲਿਆਏ ਜੇ, ਉਹਨੇ ਤਾਂ ਕੁਝ ਕਿਹਾ ਹੀ ਨਹੀਂ।
ਉਹਨੇ ਉਹ ਇਹ ਹੱਥ ਗੁੱਸੇ ਨਾਲ ਫੜਿਆ, ਉਹਨੇ ਪਿਆਰ ਨਾਲ ਹੱਥ ਫੜਿਆ ਤੇਰਾ, ਸਾਰਾ ਗਲੀ ਮਹੱਲਾ ਵੇਖਣ ਡਿਆ ਸੀ।
ਅੱਛਾ, ਪਿਆਰ ਨਾਲ ਹੱਥ ਫੜਿਆ। ਤੁਸੀਂ ਕਦੀ ਪਿਆਰ ਨਾਲ ਨਹੀਂ ਹੱਥ ਫੜਿਆ? ਤੁਹਾਨੂੰ ਨਹੀਂ ਚੇਤਾ? ਥੋੜਾ ਜਿਹਾ ਆਪਣੇ ਦਿਮਾਗ ਤੇ ਜ਼ੋਰ ਪਾ ਕੇ ਗੱਲ ਕਰਿਆ ਕਰੋ, ਤੇ ਕਿਹੜੀ ਗੱਲ ਕਿੱਥੇ ਕਰਨ ਲੱਗੇ ਨਾ ਸੋਚ ਕੇ ਗੱਲ ਕਰਿਆ ਕਰੋ, ਐਵੇਂ ਦਹਿ ਪੈਂਦੇ ਜੇ।
ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਇਹਨਾਂ ਦੋਵਾਂ ਵਿੱਚ ਕੋਈ ਦਰਾਰ ਪਵੇ। ਤੁਹਾਨੂੰ ਤੇ ਪਤਾ ਵਾ ਨਾ ਸਾਡਾ ਦੋਵਾਂ ਦਾ ਰਿਸ਼ਤਾ ਇੱਕ ਦੋਸਤੀ ਹੈ, ਤੇ ਦੋਸਤੀ ਦਾ ਰਿਸ਼ਤਾ ਕਿੰਨਾ ਪਵਿੱਤਰ ਹੁੰਦਾ ਹੈ। ਤੇ ਸੇਵਕ ਜਦੋਂ ਠੀਕ ਹੋ ਜੇ, ਇਹ ਉਹਨੂੰ ਹੀ ਸਮਝਣਾ ਚਾਹੀਦਾ ਵਾ ਕਿ ਇਹ ਸਿਰਫ ਦੋਸਤ ਨੇ, ਕੋਈ ਹੋਰ ਨਹੀਂ ਹੈ।
ਕੋਈ ਗੱਲ ਨਹੀਂ ਪੁੱਤ, ਇਸ ਗੱਲ ਦੀ ਤਾਂ ਤੂੰ ਚਿੰਤਾ ਹੀ ਨਾ ਕਰ। ਤੈਨੂੰ ਤਾਂ ਪਤਾ ਹੀ ਆ ਕਿ ਅਸੀਂ ਤੇ ਖੁਦ ਇਹ ਸਾਰਾ ਕੁਝ ਕਰਾਉਣੇ ਆ, ਪਰ ਤੇਰੀ ਗੱਲ ਕਿਤੇ ਨਾ ਕਿਤੇ ਠੀਕ ਵੀ ਆ ਕਿ ਸੇਵਕ ਨੂੰ ਥੋੜਾ ਪਤਾ ਵਾ ਕਿ ਆਪਾਂ ਇਹ ਸਾਰਾ ਨਾਟਕ ਕਰਨੇ ਆ, ਪਰ ਉਹਨੂੰ ਮੈਂ ਖੁਦ ਦੱਸਾਂਗੀ ਸਾਰਾ ਕੁਝ। ਜਦੋਂ ਬਿਲਕੁਲ ਉਹ ਸਿਮਰਤ ਨੂੰ ਯਾਦ ਕਰ ਲੇਗਾ ਤੇ ਸਿਮਰਤ ਨਾਲ ਹਾਸੀ ਖੁਸ਼ੀ ਰਹਿਣ ਲੱਗ ਪਏਗਾ, ਉਹਨੂੰ ਮੈਂ ਤੁਹਾਡੇ ਰਿਸ਼ਤੇ ਬਾਰੇ ਚੰਗੀ ਤਰ੍ਹਾਂ ਦੱਸਾਂਗੀ ਕਿ ਜੋ ਵੀ ਤੂੰ ਕੀਤਾ ਸੀ ਸਾਡੇ ਕਹਿਣ ਤੇ ਕੀਤਾ ਸੀ ਪੁੱਤ, ਮੈਨੂੰ ਪਤਾ ਤੁਹਾਡਾ ਪਵਿੱਤਰ ਰਿਸ਼ਤਾ ਦੋਸਤੀ ਦਾ।
ਮੈਂ ਆਂਟੀ ਜੀ ਸਭ ਕੁਝ ਬਰਦਾਸ਼ਤ ਕਰ ਲੂੰਗਾ, ਪਰ ਸਿਮਰਤ ਤੇ ਅਤਿਆਚਾਰ ਨਹੀਂ ਬਰਦਾਸ਼ਤ ਕਰ ਸਕਦਾ, ਕਿਉਂਕਿ ਮੈਂ ਸ਼ੁਰੂ ਤੋਂ ਉਹਨੂੰ ਦੁੱਖਾਂ ਵਿੱਚ ਦੇਖਦਾ ਆਇਆ ਹਾਂ, ਤੇ ਮੈਂ ਨਹੀਂ ਚਾਹੁੰਦਾ ਸੇਵਕ ਉਹਦੇ ਉੱਤੇ ਕੋਈ ਅਤਿਆਚਾਰ ਕਰੇ ਮੇਰੇ ਕਰਕੇ।
ਨਹੀਂ ਕਰਦਾ ਪੁੱਤ, ਕੋਈ ਨਹੀਂ, ਇਸ ਚੀਜ਼ ਦੀ ਗਰੰਟੀ ਤੇਰੀ ਮੈਂ ਚੁੱਕਦੀ ਹਾਂ।
ਪਲੀਜ਼ ਜਾਓ ਅੰਦਰ ਜਾ ਕੇ ਵੇਖੋ, ਉਹਦੇ ਉੱਪਰ ਕੋਈ ਹੋਰ ਨਾ ਗੱਲਾਂ ਬਾਤਾਂ ਕਰਦਾ ਹੋਵੇ।
ਕੋਈ ਗੱਲ ਨਹੀਂ ਪੁੱਤ, ਤੂੰ ਚਿੰਤਾ ਨਾ ਕਰ, ਚਾਹ ਪੀ ਤੂੰ, ਮੈਂ ਜਾ ਕੇ ਵੇਖਦੀ ਹਾਂ।
ਚਲੋ ਵੇਖ ਕੇ ਤੇ ਮੈਨੂੰ ਦੱਸੋ।
ਮੇਰੀ ਸੁਣ ਲੈ ਗੱਲ।
ਕੀ?
ਜੇ ਕੋਈ ਤੈਨੂੰ ਮੇਰੇ ਹੁੰਦੇ ਟੱਚ ਕਰੇ ਨਾ, ਇਹ ਚੀਜ਼ ਨਹੀਂ ਮੈਂ ਬਰਦਾਸ਼ਤ ਕਰ ਸਕਦਾ।
ਕਿਉਂ ਕਿਉਂ ਨਹੀਂ ਬਰਦਾਸ਼ਤ ਕਰ ਸਕਦੇ? ਕੀ ਹੱਕ ਕੀ ਤੁਹਾਡਾ ਮੇਰੇ ਤੇ? ਵੇਖੋ,
ਹੱਕ ਦਾ ਤਾਂ ਨਹੀਂ ਮੈਨੂੰ ਪਤਾ। ਮੈਨੂੰ ਨਾ ਜਦੋਂ ਮੈਂ ਤੁਹਾਨੂੰ ਏਦਾਂ ਵੇਹਨਾ ਨਾ ਕਿਸੇ ਗੈਰ ਬੰਦੇ ਨਾਲ, ਮੈਨੂੰ ਨਾ ਅੰਦਰ ਕੁਝ ਕੁਝ ਹੁੰਦਾ ਹੀ।
ਹਾਂ, ਕੀ ਕੁਝ ਕੁਝ ਹੁੰਦਾ ਦੱਸੋ,
ਮੈਨੂੰ ਨਹੀਂ ਇਸ ਚੀਜ਼ ਦਾ ਪਤਾ, ਪਰ ਮੈਨੂੰ ਕੁਝ ਹੁੰਦਾ ਹੀ।
ਬੋਲੋ। ਮੇਰੀ ਗੱਲ ਸੁਣੋ, ਆ ਮੈਨੂੰ ਤੁਹਾਡੇ ਕੁਝ ਕੁਝ ਨਾਲ ਨਾ ਕੋਈ ਮਤਲਬ ਨਹੀਂ ਆ। ਤੁਹਾਡੇ ਹੋਵੇ ਜਿਹਦੇ ਮਰਜ਼ੀ ਹੋਵੇ, ਮੈਨੂੰ ਤੁਹਾਡੇ ਨਾਲ ਕੋਈ ਫਰਕ ਨਹੀਂ ਪੈਂਦਾ, ਠੀਕ ਹੈ ਨਾ? ਅੱਜ ਤੁਸੀਂ ਕਹਿ ਦਿੱਤਾ ਕਿ ਅੱਜ ਮੈਂ ਉਹਦਾ ਹੱਥ ਫੜਿਆ ਵਾ, ਠੀਕ ਹੈ? ਤੁਹਾਨੂੰ ਏਡੀ ਜੈਲਸੀ ਹੁੰਦਾ ਵੀ ਕੀ ਗੱਲ, ਮੈਂ ਕੱਲ ਨੂੰ ਵਿਆਹ ਨਹੀਂ ਕਰਾਉਣਾ ਹੈ? ਵਿਆਹ ਕਰਾ ਕੇ ਆਪਣੇ ਸਹੁਰੇ ਘਰੇ ਨਹੀਂ ਜਾਣਾ? ਤੇ ਮੇਰਾ ਘਰ ਵਾਲਾ ਕੱਲ ਮੈਨੂੰ ਹੱਥ ਨਾ ਲਾਊਗਾ ਦੱਸ ਕਿ ਤੁਸੀਂ ਉਹਦੇ ਵੀ ਕਹੋਗੇ ਕਿ ਇਹ ਕੌਣ ਦਾ ਹੱਥ ਲਾਉਣ ਵਾਲਾ?
ਤੇਰਾ ਵਿਆਹ ਮੈਂ ਹੋਣ ਹੀ ਨਹੀਂ ਦੇਣਾ।
ਕਿਉਂ ਵਿਆਹ ਕਿਉਂ ਨਹੀਂ ਹੋਣ ਦੇਣਾ?
ਮੈਂ ਨਾ ਤੈਨੂੰ
ਕੀ ਮੈਨੂੰ ਬੋਲੋ, ਦੱਸੋ।
ਮੈਂ ਤੈਨੂੰ ਪਿਆਰ ਕਰਦਾ ਹੀ ਤੇ ਤੇਰੇ ਨਾਲ ਵਿਆਹ ਕਰਾਉਣਾ ਹੀ।
ਅੱਛਾ, ਪਿਆਰ ਕਰਦੇ ਤੇ ਵਿਆਹ ਕਰਾਉਣਾ। ਮੇਰੀ ਗੱਲ ਸੁਣੋ, ਆ ਜਿਹੜੇ ਪਿਆਰ ਆ ਨਾ, ਇਹ ਸਿਰਫ ਨਾ ਹਵਾ 'ਚ ਹੀ ਰਹਿ ਜਾਂਦੇ ਹੁੰਦੇ। ਪਿਆਰ ਏਦਾਂ ਨਹੀਂ ਹੋ ਜਾਂਦੇ ਕਿ ਅੱਜ ਮੇਰੇ ਨਾਲ ਹੋ ਗਿਆ, ਕੱਲ ਨੂੰ ਕਿਸੇ ਹੋਰ ਨਾਲ ਤੇ ਪਰਸੋਂ ਕਿਸੇ ਹੋਰ ਨਾਲ। ਆਪਣੇ ਨਾ ਥੋੜ੍ਹਾ ਜਿਹਾ ਦਿਮਾਗ ਤੇ ਜ਼ੋਰ ਪਾ ਕੇ ਸੋਚੋ ਕਿ ਰਿਸ਼ਤੇ ਨਾ ਏਦਾਂ ਨਹੀਂ ਬਣ ਜਾਂਦੇ।
ਕੀ ਜ਼ੋਰ ਪਾਵਾਂ ਦਿਮਾਗ ਤੇ, ਕੀ ਜ਼ੋਰ ਪਾਵਾਂ? ਨਾਲੇ ਇੱਕ ਗੱਲ ਸੁਣ ਲਾ, ਤੂੰ ਨਾ ਸਿਰਫ ਮੇਰੀ ਆ, ਕਿਸੇ ਹੋਰ ਦੀ ਨਹੀਂ ਤੈਨੂੰ ਮੈਂ ਹੋਣ ਦੇਣਾ, ਨਾ ਮੈਂ ਤੇਰਾ ਵਿਆਹ ਹੋਣ ਦੇਣਾ ਈ। ਪਿਆਰ ਤੇ ਤੂੰ ਵੀ ਕਰਦੀ ਆ ਮੈਨੂੰ, ਪਰ ਤੂੰ ਨਾ ਦੱਸਦੀ ਨਹੀਂ ਆ, ਮੂੰਹੋਂ ਬੋਲਦੀ ਨਹੀਂ ਆ।
ਹਮ,
ਹੁੰਦਾ ਤੇ ਤੈਨੂੰ ਵੀ ਆ ਕੁਝ ਮੇਰੇ ਵੱਲ ਵੇਖ ਕੇ।
ਹੋ ਜਾਓ, ਮੈਂ ਤੁਹਾਨੂੰ ਨਾ ਕੋਈ ਪਿਆਰ ਨਹੀਂ ਕਰਦੀ। ਦੋਸਤੀ ਤੋਂ ਸ਼ੁਰੂ ਹੋਈ ਨਾ, ਦੋਸਤੀ 'ਚ ਹੀ ਖਤਮ ਹੋਣੀ ਚਾਹੀਦੀ।
ਹੂੰ ਜਾਂ ਜੇ ਨਹੀਂ ਪਿਆਰ ਕਰਦੀ, ਇਹ ਗੱਲ ਅੱਖਾਂ 'ਚ ਅੱਖਾਂ ਪਾ ਕੇ ਕਹਿ।
ਲੈ, ਜ਼ਰੂਰੀ ਥੋੜੀ ਆ ਅੱਖਾਂ 'ਚ ਅੱਖਾਂ ਪਾ ਕੇ ਬੰਦਾ ਸੱਚ ਬੋਲਦਾ? ਓਦਾਂ ਵੀ ਤਾਂ ਬੰਦਾ ਸੱਚ ਬੋਲ ਹੀ ਸਕਦਾ ਵਾ।
ਹਾਂ, ਓਦਾਂ ਸੱਚ ਨਹੀਂ ਬੋਲਿਆ ਜਾਂਦਾ, ਅੱਖਾਂ 'ਚ ਅੱਖਾਂ ਪਾ ਕੇ ਸੱਚ ਬੋਲ ਕੇ ਵੇਖ, ਮੈਂ ਤੈਨੂੰ ਆਪ ਦਾ ਮੰਨ ਲਊ।
ਅੱਖਾਂ 'ਚ ਅੱਖਾਂ ਪਾ ਕੇ ਨਾ ਲੋਕੀ ਝੂਠ ਵੀ ਮਾਰ ਦਿੰਦੇ ਆ, ਫਿਰ ਤੁਸੀਂ ਵੀ ਝੂਠ ਹੀ ਮਾਰਦੇ ਹੋਗੇ।
ਤੇ ਤੂੰ ਕਿਹੜੀ ਗੱਲ ਕਰਨ ਦੀ? ਤੂੰ ਮੈਨੂੰ ਪਤਾ ਪਿਆਰ ਤੇ ਤੂੰ ਵੀ ਕਰਦੀ।
ਅੱਛਾ, ਅੱਖਾਂ 'ਚ ਅੱਖਾਂ ਪਾ ਕੇ ਗੱਲ ਨਾ, ਠੀਕ ਆ, ਮੈਂ ਵੀ ਕਹਿ ਦਿੰਦੀ ਆ, ਜੇ ਤੁਸੀਂ ਅੱਖਾਂ 'ਚ ਅੱਖਾਂ ਪਾ ਕੇ ਸਭ ਕੁਝ ਭੁੱਲ ਸਕਦੇ ਜੇ ਨਾ, ਤੁਹਾਨੂੰ ਕੁਝ ਯਾਦ ਨਹੀਂ ਨਾ ਹੁੰਦਾ, ਤੇ ਮੈਂ ਵੀ ਤੁਹਾਨੂੰ ਕਹਿ ਦਿੰਦੀ ਆ ਕਿ ਹਾਂ, ਕਿ ਮੈਂ ਤੁਹਾਨੂੰ ਨਹੀਂ ਪਿਆਰ ਕਰਦੀ।
ਝੂਠ ਨਾ ਬੋਲੀ ਮੇਰੇ ਨਾਲ, ਸੱਚ ਦੱਸ ਦੇ।
ਮੈਨੂੰ ਝੂਠ ਬੋਲਣ ਦੀ ਕੀ ਲੋੜ ਹੈ ਦੱਸੋ? ਜੇ ਤੁਹਾਡਾ ਨਹੀਂ ਨਾ ਦਿਮਾਗ ਕੰਮ ਕਰਦਾ ਤੇ ਦਿਮਾਗ ਮੇਰਾ ਵੀ ਨਹੀਂ ਕੰਮ ਕਰਦਾ। ਆਪਣੇ ਦਿਮਾਗ ਤੇ ਥੋੜਾ ਜਿਹਾ ਜ਼ੋਰ ਪਾਓ। ਜੇ ਤੁਸੀਂ ਝੂਠ ਮਾਰ ਸਕਦੇ ਨਾ।
ਨਹੀਂ ਕਰਦੀ, ਨਹੀਂ ਕਰਦੀ ਪਿਆਰ ਮੈਨੂੰ?
ਨਹੀਂ ਕਰਦੀ।
ਇੱਕ ਵਾਰੀ ਫੇਰ ਕਹਿ, ਨਹੀਂ ਕਰਦੀ।
ਮੈਨੂੰ ਨਾ ਬਾਰ-ਬਾਰ ਇੱਕੋ ਗੱਲ ਕਰਨੀ ਨਾ ਚੰਗੀ ਨਹੀਂ ਲੱਗਦੀ, ਠੀਕ ਹੈ ਨਾ? ਤੇ ਮੈਂ ਬਾਰ-ਬਾਰ ਇੱਕੋ ਗੱਲ ਦੁਹਰਾਉਣਾ ਨਹੀਂ ਚਾਹੁੰਦੀ। ਤੇ ਨਹੀਂ ਕਰਦੀ ਤੇ ਨਹੀਂ ਕਰਦੀ।
ਯਾਰ ਕਿਉਂ ਤੰਗ ਕਰਦੇ ਤੁਸੀਂ ਮੈਨੂੰ? ਸੱਚ ਦੱਸ ਦੋ।
ਅੱਛਾ, ਮੈਂ ਤੰਗ ਕਰਨ ਨਹੀਂ? ਤੁਸੀਂ ਨੀ ਮੈਨੂੰ ਤੰਗ ਕੀਤਾ। ਸਭ ਕੁਝ ਭੁੱਲ ਕੇ ਅੱਜ ਮੇਰੇ ਸਾਹਮਣੇ ਆ ਕੇ ਕਹਿੰਦੇ ਜੇ ਕਿ ਸਿਮਰਤ ਮੈਂ ਤੈਨੂੰ ਪਿਆਰ ਕਰਦਾ। ਆਪਣੇ ਦਿਮਾਗ ਤੇ ਜ਼ੋਰ ਪਾ ਕੇ ਵੇਖੋ, ਕੀ ਗੱਲ ਆ? ਐਡੀ ਯਾਦਾਸ਼ਤ ਚੱਲ ਚੁੱਕੀ ਤੁਹਾਡੀ ਕਿ ਤੁਹਾਨੂੰ ਕੁਝ ਵੀ ਯਾਦ ਨਹੀਂ ਹੈਗਾ।
ਯਾਰ ਕੀ ਯਾਦ ਕਰਾਂ ਮੈਂ? ਕੀ ਭੁੱਲ ਗਿਆ ਮੈਂ ਇਹੋ ਜਿਹਾ ਜਿਹੜਾ ਮੈਨੂੰ ਯਾਦ ਨਹੀਂ ਆਉਣ ਡਿਆ? ਮੈਂ ਤੈਨੂੰ ਗਲਤ ਬੋਲਿਆ ਕੁਝ?
ਮੈਨੂੰ ਨਾ ਹਮ,
ਇਹੋ ਜਿਹਾ ਕੀ ਜਿਹੜਾ ਮੈਨੂੰ ਯਾਦ ਨਹੀਂ ਆਉਣ ਡਿਆ? ਦੱਸ ਦੇ ਕੀ ਨਹੀਂ ਯਾਦ ਆਉਣ ਡਿਆ ਮੈਨੂੰ, ਤੂੰ ਤੇ ਸੱਚ ਦੱਸ ਦੇ।
ਜੇ ਮੈਂ ਹੀ ਸਾਰਾ ਕੁਝ ਦੱਸਣਾ ਹੁੰਦਾ ਨਾ, ਤੇ ਮੈਂ ਤੁਹਾਨੂੰ ਬੜੇ ਚਿਰ ਦਾ ਪਹਿਲਾਂ ਦੱਸਦਾ।
ਯਾਰ ਇਹੋ ਜਿਹਾ ਹੈ ਕਿ ਜਿਹੜਾ ਮੈਨੂੰ ਯਾਦ ਨਹੀਂ ਆਉਂਦਾ, ਮੈਨੂੰ ਦੱਸ।
ਆਪਣੇ ਦਿਮਾਗ ਤੇ ਜ਼ੋਰ ਪਾਓ। ਹਰ ਗੱਲ ਨਾ ਮੈਂ ਹੁਣ ਤੁਹਾਡੇ ਅੱਗੇ ਖੋਲ ਕੇ ਰੱਖਣੀ ਹੁੰਦੀ, ਆਪਣਾ ਵੀ ਦਿਮਾਗ ਲਾਇਆ ਕਰੋ।
ਕੀ ਜ਼ੋਰ ਪਾਵਾਂ ਦਿਮਾਗ ਤੇ? ਮੇਰਾ ਤੇ ਦਿਮਾਗ ਹੀ ਨਹੀਂ ਕੰਮ ਕਰਨ ਦਾ, ਨਾ ਮੈਨੂੰ ਕੋਈ ਯਾਦ ਆਉਣ ਡਿਆ।
ਨਹੀਂ ਆਉਣ ਦੇਣਾ, ਕੋਈ ਗੱਲ ਨਹੀਂ। ਜਿੱਦਣ ਯਾਦ ਆ ਜਾਊਗਾ ਨਾ ਸਾਰਾ ਕੁਝ, ਉਦਣ ਮੇਰੇ ਤੋਂ ਆ ਜਿਓ ਤੇ ਕਹਿ ਦਿਓ।
ਮੈਂ ਪਰ ਤੇਰਾ ਮੈਂ ਵਿਆਹ ਨਹੀਂ ਹੋਣ ਦੇਣਾ। ਜੇ ਮੈਂ ਹੁਣ ਵੇਖ ਲਿਆ ਨਾ ਉਹਦੇ ਨਾਲ, ਤੇ ਸੱਚੀ ਗੱਲ ਮੈਂ ਉਹਦੀ ਧੌਣ ਅੱਡ ਕਰ ਦੇਣੀ ਉਹਦੇ ਧੜ ਤੋਂ।
ਮੇਰੀ ਗੱਲ ਸੁਣ ਲਓ, ਉਹ ਮੇਰਾ ਦੋਸਤ ਆ ਤੇ ਤੁਹਾਡਾ ਇੰਨਾ ਹੱਕ ਨਹੀਂ ਬਣਦਾ ਉਹਦੇ ਤੇ ਕੁਝ ਬੋਲਣ ਦਾ।
ਜੋ ਮਰਜ਼ੀ ਹੋਏ, ਮੈਂ ਤੈਨੂੰ ਪਿਆਰ ਕਰਦਾ ਨਾ, ਤੇ ਮੈਂ ਇਹ ਚੀਜ਼ਾਂ ਨਹੀਂ ਜਰ ਸਕਦਾ, ਸਿੱਧੀ ਗੱਲ।
ਬਸ ਕਰ ਜੋ, ਆਪਣੇ ਦਿਮਾਗ ਤੇ ਜ਼ੋਰ ਲਾਓ ਤੇ ਪਿਆਰ ਪਿਆਰ ਕਹਿਣਾ ਬੰਦ ਕਰੋ।
ਯਾਰ ਕੀ ਦਿਮਾਗ ਦਿਮਾਗ ਲਾਈ, ਕੋਈ ਚੇਤਾ ਆਊਗਾ ਤੇ ਮੈਂ ਕਰੂੰਗਾ ਕੁਝ। ਕੀ ਨਹੀਂ ਯਾਦ ਆਉਂਦਾ ਯਾਰ, ਕਿਉਂ ਮੇਰਾ ਦਿਮਾਗ ਖਰਾਬ ਹੋਈ ਜਾਂਦਾ ਹੈ?
ਸੇਵਕ, ਸੇਵਕ, ਕੀ ਹੋਇਆ ਤੈਨੂੰ?
ਮੰਮੀ, ਮੈਨੂੰ ਪਹਿਲਾਂ ਇਹ ਦੱਸੋ, ਕੋਈ ਲੁਕਾਉਣ ਦੇ ਤੁਸੀਂ ਮੇਰੇ ਤੋਂ?
ਨਹੀਂ ਪੁੱਤ, ਕੁਛ ਨਹੀਂ ਲੁਕਾਉਂਦੇ। ਕੀ ਹੋਇਆ ਕੀ ਆ?
ਤੁਸੀਂ ਕੁਝ ਲੁਕਾਉਣ ਦੇ? ਸਿਮਰਤ ਮੈਨੂੰ ਕਹਿਣ ਡਈ ਤਾਂ ਆਪਣੇ ਦਿਮਾਗ ਤੇ ਜ਼ੋਰ ਪਾ ਤੇ ਯਾਦ ਕਰ, ਕੋਈ ਚੀਜ਼ ਲੁਕਾਉਣ ਦੇ ਤੁਸੀਂ ਮੇਰੇ ਤੋਂ? ਇਹੋ ਜਿਹਾ ਕੀ ਹੋਇਆ ਜਾਂ ਮੈਂ ਸਿਮਰਤ ਨੂੰ ਕੋਈ ਗਲਤ ਬੋਲਿਆ? ਦੱਸੋ।
ਕੁਛ ਨਹੀਂ ਬੋਲਿਆ ਪੁੱਤ, ਕੁਛ ਨਹੀਂ ਹੋਇਆ ਇਹੋ ਜਿਹਾ।
ਨਹੀਂ, ਮੈਨੂੰ ਸੱਚ ਦੱਸੋ, ਤੁਸੀਂ ਮੈਨੂੰ ਝੂਠ ਬੋਲਣ ਦੇ ਜੇ।
ਤੂੰ ਇੱਥੇ ਬੈਠ, ਪਹਿਲਾਂ ਦਵਾਈ ਖਾ।
ਮੈਂ ਦਵਾਈ ਦਵਾਈ ਮੈਂ ਨਹੀਂ ਖਾਣੀ, ਮੈਨੂੰ ਦੱਸੋ, ਸੱਚ ਦੱਸੋ ਪਹਿਲਾਂ, ਕੋਈ ਗਲਤ ਬੋਲਿਆ ਕਿ ਸਿਮਰਤ ਇੱਥੇ ਪਹਿਲਾਂ ਰਹਿਣ ਦੀ, ਸ਼ੁਰੂ ਤੋਂ ਰਹਿਣ ਦੀ ਹੈ ਸਿਮਰਤ ਇੱਥੇ?
ਨਹੀਂ ਨਹੀਂ ਸ਼ੁਰੂ
ਕੀ ਰਿਸ਼ਤਾ ਮੇਰਾ ਉਹਦੇ ਨਾਲ, ਮੈਨੂੰ ਦੱਸੋ।
ਕੁਛ ਨਹੀਂ, ਕੋਈ ਰਿਸ਼ਤਾ ਨਹੀਂ। ਤੂੰ ਇੱਥੇ ਬਹਿ, ਪਹਿਲਾਂ ਦਵਾਈ ਖਾ, ਇੰਨਾ ਹਾਈਪਰ ਨਾ ਹੋ।
ਆਦੋ ਮੈਨੂੰ ਮੇਰੇ ਦਿਮਾਗ ਨੂੰ ਕੁਝ ਹੋਈ ਜਾਂਦਾ ਜੇ।
ਸੇਵਕ, ਦਿਮਾਗ ਤੇ ਇੰਨਾ ਹਾਈਪਰ ਨਾ ਹੋ।
ਨਾਲੇ ਮੇਰੀ ਇੱਕ ਹੋਰ ਗੱਲ ਸੁਣ ਲਓ, ਜੇ ਸਿਮਰਤ ਦੇ ਲਾਗੇ ਕੋਈ ਬਗਾਨਾ ਮੁੰਡਾ ਖਲੋਂਦਾ ਹੀ ਨਾ ਮੰਮੀ, ਇੱਥੇ ਤਕਲੀਫ ਹੁੰਦੀ ਮੈਨੂੰ। ਜੇ ਕਿਤੇ ਹੁਣ ਮੈਂ ਵੇਖ ਲਿਆ ਨਾ ਖਲੋਤਾ, ਉਹਦਾ ਧਾੜਾ ਅੱਡ ਕਰ ਦੇਣਾ ਮੈਂ ਸਿਰ ਤੋਂ, ਇੰਨੀ ਗੱਲ ਦੱਸਤੀ ਓ।
ਕੋਈ ਇਹੋ ਜਿਹੀ ਗੱਲ ਨਹੀਂ। ਅੱਖਾਂ ਵੇ ਕਿੱਦਾਂ ਲਾਲ ਹੋਈਆਂ। ਬੈਠ ਉੱਥੇ।
ਮੈਨੂੰ ਸੱਚ ਦੱਸ ਦੋ, ਮੈਂ ਤੁਹਾਨੂੰ ਕਹਿਣ ਡਿਆ ਜੇ।
ਕੋਈ ਨਹੀਂ, ਬੈਠ ਇੱਥੇ, ਕਰਦੇ ਆਂ ਗੱਲ ਬਾਅਦ ਚ। ਬੈਠ ਇੱਥੇ, ਮੈਂ ਤੇਰੀ ਦਵਾਈ ਤੇ ਪਾਣੀ ਲੈ ਕੇ ਆਉਣੀ। ਬੈਠ ਜਾ ਇੱਥੇ।
ਯਾਦ ਕਰੋ ਸੇਵਕਾ, ਕੀ ਰਿਸ਼ਤਾ ਤੇਰਾ ਉਹਦੇ ਨਾਲ, ਯਾਦ ਕਰ, ਦੱਸ।